Gurpatwant Pannu ਮਾਮਲੇ ਦੇ ਵਿੱਚ ਵੱਡਾ ਮੋੜ ਸਾਹਮਣੇ ਆ ਰਿਹਾ। ਇੱਕ ਪਾਸੇ ਤਾਂ Nikhil Gupta ਚੈੱਕ ਅਥਾਰਟੀਜ਼ ਦੇ ਹਿਰਾਸਤ ਦੇ ਵਿੱਚ ਹੈ, ਉੱਥੋਂ ਦੀ ਜੇਲ੍ਹ ਦੇ ਵਿੱਚ ਹੈ, ਪਰ Nikhil Gupta ਦੇ ਵਕੀਲ ਨੂੰ ਸਬੂਤ ਮੁਹੱਈਆ ਕਰਾਉਣ ਤੋਂ ਅਮਰੀਕਾ ਨੇ ਇਨਕਾਰ ਕਰ ਦਿੱਤਾ ਆ। ਦਸਤਾਵੇਜ਼ ਸਬੂਤ ਮੰਗੇ ਗਏ ਸੀ ਤਾਂ ਕਿ Nikhil Gupta ਆਪਣੇ ਬਚਾਅ ਦੇ ਵਾਸਤੇ ਕੇਸ ਤਿਆਰ ਕਰ ਸਕੇ, ਉਸ ਦਾ ਵਕੀਲ ਕੇਸ ਤਿਆਰ ਕਰ ਸਕੇ, ਪਰ ਅਮਰੀਕਾ ਨੇ ਕੋਰੀ ਨਾਂਹ ਕਰ ਦਿੱਤੀ ਹੈ। ਅਮਰੀਕਾ ਨੇ ਕਿਹਾ ਹੈ ਕਿ ਅਦਾਲਤ ਦੇ ਵਿੱਚ ਪੇਸ਼ ਕਰਨ ਤੋਂ ਬਾਅਦ, ਪੇਸ਼ੀ ਹੋਣ ਮਗਰੋਂ ਹੀ ਸਬੂਤ ਦਿੱਤੇ ਜਾਣਗੇ। ਕਿ ਆਖਿਰ ਉਹ ਕਿਹੜੇ ਸਬੂਤ ਨੇ ਜਿਹੜੇ Nikhil Gupta ਦੇ ਖਿਲਾਫ ਲੱਗੇ, ਭਾਰਤ ਦੇ ਖਿਲਾਫ ਲੱਗੇ ਇਲਜ਼ਾਮਾਂ ਦੀ ਹਾਮੀ ਭਰਦੇ ਨੇ। ਅਮਰੀਕਾ ਨੇ ਦਾਅਵਾ ਕੀਤਾ ਸੀ ਕਿ ਉਹਨਾਂ ਦੇ ਕੋਲ ਇਸ ਗੱਲ ਦੇ ਸਬੂਤ ਨੇ ਕਿ Nikhil Gupta ਨਾਂ ਦਾ ਇੱਕ ਵਿਅਕਤੀ ਜਿਹੜਾ ਭਾਰਤੀ ਮੂਲ ਦਾ ਹੈਗਾ ਆ, ਉਹ ਭਾਰਤ ਸਰਕਾਰ ਦੇ ਲਈ ਕੰਮ ਕਰਨ ਵਾਲੇ ਇੱਕ ਸਰਕਾਰੀ ਮੁਲਾਜ਼ਮ ਦੇ ਨਾਲ ਮਿਲ ਕੇ ਅਮਰੀਕਾ ਦੀ ਧਰਤੀ ਦੇ ਉੱਤੇ ਇੱਕ ਸਿੱਖ ਵੱਖਵਾਦੀ ਵਿਅਕਤੀ, ਜੋ ਕਿ ਆਪਣੇ ਆਪ ਇੱਕ ਵਕੀਲ ਹੈਗਾ ਆ, ਉਸ ਦੇ ਕਤਲ ਦੀ ਸਾਜ਼ਿਸ਼ ਘੜ ਰਹੇ ਨੇ। ਇਹ ਇਲਜ਼ਾਮ ਅਮਰੀਕਾ ਵੱਲੋਂ ਲਾਏ ਗਏ ਸੀ, ਪਰ ਉਸ ਇਲਜ਼ਾਮਾਂ ਤੋਂ ਬਾਅਦ ਜਦੋਂ ਚੈੱਕ ਰਿਪਬਲਿਕ ਦੇ ਵਿੱਚ Nikhil Gupta ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਤੇ ਹੁਣ ਜਦੋਂ Nikhil Gupta ਦਾ ਵਕੀਲ ਉਹ ਸਬੂਤ, ਦਸਤਾਵੇਜ਼ ਸਬੂਤ ਮੰਗਦਾ ਪਿਆ ਆ ਤੇ ਤਾਂ ਅਮਰੀਕਾ ਨੇ ਨਾਂਹ ਕਰ ਦਿੱਤੀ ਹੈ। ਦਰਅਸਲ Nikhil Gupta ਦੇ ਵਕੀਲ ਵੱਲੋਂ ਇੱਕ ਮੋਸ਼ਨ ਮਤਾ ਪੇਸ਼ ਕੀਤਾ ਗਿਆ ਸੀ ਅਦਾਲਤ ਦੇ ਵਿੱਚ, ਨਿਊਯਾਰਕ ਅਦਾਲਤ ਦੇ ਵਿੱਚ ਪੇਸ਼ੀ ਹੋਣੀ ਹੈ ਔਰ ਨਿਊਯਾਰਕ ਅਦਾਲਤ ਨੇ ਉਸੇ ਮਤੇ ਦੇ ਚੱਲਦੇ, ਉਸੇ ਪਟੀਸ਼ਨ ਦੇ ਚੱਲਦੇ ਅਮਰੀਕਾ ਨੂੰ ਇਹ ਹੁਕਮ ਸੁਣਾਏ ਸੀ ਕਿ ਦਸਤਾਵੇਜ਼ ਸਬੂਤ ਦੇ ਦਿੱਤੇ ਜਾਣ, ਉਹਨਾਂ ਦੀ ਕਾਪੀਜ਼ ਜਿਹੜੀਆਂ ਨੇ, ਸਬੂਤਾਂ ਦੀ ਕਾਪੀਜ਼ ਜਿਹੜੀਆਂ ਨੇ ਉਹ ਵਕੀਲ ਨੂੰ ਦੇ ਦਿੱਤੀਆਂ ਜਾਣ, ਪਰ ਆਖਿਰ ਅਮਰੀਕਾ ਨੇ ਇਨਕਾਰ ਕਰ ਦਿੱਤਾ। ਉਹਨਾਂ ਨੇ ਸਾਫ਼ ਤੌਰ ਤੇ ਕਿਹਾ, ਅਮਰੀਕਾ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਜਦੋਂ ਨਿਊਯਾਰਕ ਦੀ ਅਦਾਲਤ ਦੇ ਵਿੱਚ ਪੇਸ਼ੀ ਹੋਵੇਗੀ ਉਸ ਤੋਂ ਬਾਅਦ ਹੀ ਇਹ ਸਬੂਤ ਸਾਂਝੇ ਕੀਤੇ ਜਾਣਗੇ, ਉਸ ਤੋਂ ਬਾਅਦ ਹੀ ਇਹ ਸਬੂਤ ਦਿੱਤੇ ਜਾਣਗੇ। ਮਾਮਲਾ ਸਿਰਫ ਅਮਰੀਕਾ ਨਾਲ ਜੁੜਿਆ ਹੋਇਆ ਨਹੀਂ ਹੈ, ਕੈਨੇਡਾ ਨਾਲ ਵੀ ਜੁੜਿਆ ਹੋਇਆ। ਨਿੱਜਰ ਕਤਲकांਡ ਦੇ ਵਿੱਚ ਵੀ ਵੱਡੇ ਇਲਜ਼ਾਮ ਲੱਗੇ ਸੀ, ਪਰ ਅਮਰੀਕਾ ਮਾਮਲੇ ਦੇ ਵਿੱਚ ਖਾਸ ਤੌਰ ਦੇ ਉੱਤੇ Nikhil Gupta ਦਾ ਨਾਮ ਜਦੋਂ ਸਾਹਮਣੇ ਆਇਆ ਤੇ Nikhil Gupta ਦੇ ਮਾਮਲੇ ਦੇ ਵਿੱਚ ਹੁਣ ਇਹ ਮਾਮਲਾ ਉੱਭਰ ਕੇ ਸਾਹਮਣੇ ਆ ਰਿਹਾ ਹੈ ਕਿ ਅਮਰੀਕਾ ਨੇ ਸਬੂਤ, ਦਸਤਾਵੇਜ਼ ਸਬੂਤ ਦੇਣ ਤੋਂ ਇਨਕਾਰ ਕਰ ਦਿੱਤਾ ਆ। ਤੁਹਾਨੂੰ ਇਹ ਦੱਸ ਦਿੰਦੇ ਆ ਕਿ ਆਉਣ ਵਾਲੇ ਕੁਝ ਸਮੇਂ ਦੇ ਵਿੱਚ ਇਹ ਪੇਸ਼ੀ ਜਿਹੜੀ ਹੈ ਉਹ ਹੁਣੇ ਨਿਰਧਾਰਤ ਦੱਸੀ ਗਈ ਹੈ, ਜਦ ਕਿ ਇਸ ਮਾਮਲੇ ਸੰਬੰਧੀ 4 ਜਨਵਰੀ ਨੂੰ Nikhil Gupta ਦੇ ਵਕੀਲ ਨੇ ਪਟੀਸ਼ਨ ਪਾਈ ਸੀ ਔਰ 8 ਜਨਵਰੀ ਨੂੰ ਸੁਣਵਾਈ ਕਰਕੇ ਨਿਊਯਾਰਕ ਦੀ ਅਦਾਲਤ ਨੇ ਸਮਾਂ ਦੇ ਦਿੱਤਾ ਸੀ 8 ਦਿਨ ਦਾ ਕਿ ਇਸ ਬਾਬਤ ਆਪਣਾ ਜਵਾਬ ਦਾਇਰ ਕਰ ਦੇਵੇ ਅਮਰੀਕਾ ਦੀ ਸਰਕਾਰ, ਔਰ ਆਖਰਕਾਰ ਅਮਰੀਕਾ ਦੀ ਸਰਕਾਰ ਨੇ 10 ਜਨਵਰੀ ਨੂੰ ਇਹ ਦਾਅਵਾ ਕਰ ਦਿੱਤਾ ਕਿ ਸਬੂਤ ਨਹੀਂ ਦਿੱਤੇ ਜਾਣਗੇ, ਸਬੂਤ ਉਦੋਂ ਦਿੱਤੇ ਜਾਣਗੇ ਜਦੋਂ ਪੇਸ਼ੀ ਹੋਵੇਗੀ, ਜਦੋਂ ਦੋਸ਼ ਆਇਤ ਕੀਤੇ ਜਾਣਗੇ Nikhil Gupta ਦੇ ਉੱਤੇ, ਕਿਉਂਕਿ ਵੱਡੇ ਇਲਜ਼ਾਮ ਲਗਾਏ ਜਾ ਚੁੱਕੇ ਨੇ, ਅੰਤਰਰਾਸ਼ਟਰੀ ਪੱਧਰ ਦੇ ਉੱਤੇ ਇਲਜ਼ਾਮ ਲੱਗੇ ਨੇ। ਇੱਕ ਪਾਸੇ ਭਾਰਤ ਦੇ ਵੱਲੋਂ ਵੀ ਇਹ ਕਹਿ ਦਿੱਤਾ ਗਿਆ ਸੀ ਕਿ ਇੱਕ ਵੱਖਰੀ ਜਾਂਚ ਟੀਮ ਬਣਾਈ ਗਈ ਹੈ। ਭਾਰਤ ਦੇ ਵਿਦੇਸ਼ ਮੰਤਰਾਲੇ ਵੱਲੋਂ ਕਿਹਾ ਗਿਆ ਸੀ ਕਿ ਉਹ ਜਾਂਚ ਟੀਮ ਇਸ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕਰ ਰਹੀ ਹੈ, ਦੂਜੇ ਪਾਸੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਯੂਕੇ ਦੀ ਇੱਕ ਅਖਬਾਰ ਨੂੰ ਆਪਣੀ ਇੰਟਰਵਿਊ ਦੇ ਵਿੱਚ ਵੀ ਇਸ ਬਾਰੇ ਜ਼ਿਕਰ ਕਰਦੇ ਨੇ ਔਰ ਹੁਣ ਉਸੇ ਮਾਮਲੇ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਅਮਰੀਕਾ ਨੇ ਇੱਕ ਝਟਕਾ ਦਿੱਤਾ। ਅਮਰੀਕਾ ਨੇ ਸਾਫ਼ ਕਰ ਦਿੱਤਾ ਕਿ ਕੋਈ ਸਬੂਤ ਅਜੇ ਮੁਹੱਈਆ ਨਹੀਂ ਹੋਵੇਗਾ, ਜਦੋਂ ਪੇਸ਼ੀ ਹੋਵੇਗੀ ਉਸ ਤੋਂ ਬਾਅਦ ਸਬੂਤ ਦੇਵਾਂਗੇ। ਆਉਣ ਵਾਲਾ ਸਮਾਂ ਇਸ ਮਾਮਲੇ 'ਚ ਕੀ ਲਿਆਉਂਦਾ ਆ ਔਰ ਅਮਰੀਕਾ ਭਾਰਤ ਦੇ ਰਿਸ਼ਤਿਆਂ ਦੇ ਉੱਤੇ ਕੀ ਇਸ ਦਾ ਕੋਈ ਅਸਰ ਪਵੇਗਾ, ਕਿਉਂਕਿ ਇੱਕ ਪਾਸੇ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਭਾਰਤ ਕਹਿ ਚੁੱਕੇ ਨੇ ਕਿ ਇਹਨਾਂ ਮਾਮਲਿਆਂ ਦੇ ਵਿੱਚ ਜਾਂਚ ਜ਼ਰੂਰੀ ਹੈ, ਭਾਰਤ ਅਤੇ ਅਮਰੀਕਾ ਦਾ ਰਿਸ਼ਤਾ ਆਲਰੇਡੀ ਬਹੁਤ ਮਜ਼ਬੂਤ ਹੈ ਤੇ ਉਹ ਹਰਗਿਜ਼ ਨਹੀਂ ਟੁੱਟਣ ਦੇਵਾਂਗੇ। ਆਉਣ ਵਾਲਾ ਸਮਾਂ ਕੀ ਕੁਝ ਲਿਆਵੇਗਾ ਇਸ ਮਾਮਲੇ ਦੇ ਵਿੱਚ ਔਰ ਕੀ ਅਸਰ ਪਵੇਗਾ ਇਹਦਾ, ਉਹ ਸਮਾਂ ਦੱਸੇਗਾ। ਹੁਣ ਉਡੀਕ ਹੈ ਪੇਸ਼ੀ ਦੀ, ਨਿਊਯਾਰਕ ਅਦਾਲਤ ਦੇ ਵਿੱਚ nikhil gupta ਦੀ ਪੇਸ਼ੀ। ਉਹ ਪੇਸ਼ੀ ਕੀ ਰੰਗ ਲਿਆਵੇਗੀ, ਉਸ ਦਾ ਫੈਸਲਾ ਕੀ ਹੋਏਗਾ, ਕੀ ਦੋਸ਼ ਆਇਤ ਕੀਤੇ ਜਾਣਗੇ, ਉਹ ਸਮਾਂ ਦੱਸੇਗਾ। ਔਰ ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.